ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸਤਿਗੁਰੂ ਜੀ ਦੁਆਰਾ ਜੋ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੀ ਸ਼ਕਤੀ ਚੰਡੀ ਨੂੰ ਪ੍ਰਗਟ ਕਰਨ ਦਾ, ਸੰਗਤ ਜੀ, ਇਸ ਪ੍ਰਸੰਗ ਦੀ ਆਪ ਕਥਾ ਸਰਵਣ ਕਰ ਰਹੇ ਹੋ। ਸੱਚੇ ਪਾਤਸ਼ਾਹ ਮਹਾਰਾਜ ਆਪ ਪਰਮੇਸ਼ਰ ਰੂਪ ਹਨ ਔਰ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ। ਕੇਵਲ ਸੰਸਾਰ ਦੇ ਲੋਕਾਂ ਨੂੰ ਉਹ ਸ਼ਕਤੀ ਦੇ ਦਰਸ਼ਨ ਕਰਾਉਣ ਵਾਸਤੇ ਆਪ ਕਿਵੇਂ ਸਾਧਨਾ ਕਰੀਦੀ ਹੈ, ਕਿਵੇਂ ਪਰਮੇਸ਼ਰ ਦਾ ਨਾਮ ਜਪੀਦਾ ਹੈ, ਕਿਵੇਂ ਉਸ ਅਕਾਲ ਪੁਰਖ ਦੀ ਸ਼ਕਤੀ ਨੂੰ ਪ੍ਰਤੱਖ ਕਰੀਦਾ ਹੈ, ਇਹ ਜਾਚ ਸਿਖਾਉਣ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਨੈਣਾ ਦੇਵੀ ਦੇ ਪਹਾੜ ਉੱਤੇ ਇਹ ਪ੍ਰਯੋਗ ਆਰੰਭ ਕੀਤਾ ਸੀ। 11ਵੇਂ ਮਹੀਨੇ ਸਾਧ ਸੰਗਤ ਜੀ, ਮਹਾਰਾਜ ਅਕਾਲ ਪੁਰਖ ਦੀ ਸ਼ਕਤੀ ਦੇ ਪ੍ਰਤੱਖ ਦਰਸ਼ਨ ਹੋਣ ਦੇ ਲੱਛਣ ਪ੍ਰਤੱਖ ਨਜ਼ਰ ਆਉਣ ਲੱਗ ਪਏ ਸਨ ਤੇ ਪੰਡਿਤ ਕੇਸੋ ਦਾਸ ਜੀ ਛੁੱਟੀ ਲੈ ਕੇ ਥੱਲੇ ਚਲੇ ਗਏ ਪਹਾੜ ਤੋਂ ਅਸ਼ਟਮੀ ਵਾਲੇ ਦਿਨ ਹੀ, ਤੇ ਨੌਵੀਂ ਵਾਲੇ ਦਿਨ ਇਹ ਕੌਤਕ ਵਰਤਿਆ ਹੈ। ਆਓ ਇਹ ਕਥਾ ਬੜੇ ਪ੍ਰੇਮ ਦੇ ਨਾਲ ਆਪ ਜੀ ਸਰਵਣ ਕਰੋ। ਮਨ ਬਿਰਤੀਆਂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਜੋੜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਡੇਢ ਪਹਿਰ ਦਿਨ ਕੇ ਰਹੇ, ਨੌਮੀ ਆਦਿਤਵਾਰ।
ਸਾਧ ਸੰਗਤ ਜੀ, ਜਦੋਂ ਚੇਤਰ ਦੇ ਸ਼ੁਕਲ ਪੱਖ ਦੀ ਨੌਵੀਂ ਆਈ ਹੈ, ਚਾਨਣੇ ਪੱਖ ਦੀ ਨੌਵੀਂ ਥਿਤੀ ਹੈ, ਐਤਵਾਰ ਦਾ ਦਿਨ ਹੈ ਤੇ ਦਿਨ ਵੀ ਡੇਢ ਪਹਿਰ ਬਾਕੀ ਰਹਿ ਗਿਆ ਹੈ, ਯਾਨੀ ਸ਼ਾਮ ਦੇ 3-4 ਵਜੇ ਦਾ ਸਮਾਂ ਹੋ ਗਿਆ ਹੈ।
ਚੇਤ ਮਾਸ ਪਖ ਸ਼ੁਕਲ ਮਹਿ।
बीड्स बनाने के लिए राइट हैंड से fabric
Do it yourself investors के लिए, रेडीमेड पोर्टफोलियो इन्वेस्टर्स के लिए, Angel One for everyone. 3 crore Indians की तरह आप भी शुरू कीजिए।
Angel One for everyone.
Investments in securities market are subject to market risks. Read all the related documents carefully before investing.
ਬਿਦਤੀ ਜਗਤ ਅਧਾਰ।
ਚੇਤਰ ਦਾ ਮਹੀਨਾ, ਚਾਨਣਾ ਪੱਖ ਹੈ, ਨੌਵੀਂ ਤਿਥੀ ਹੈ, ਐਤਵਾਰ ਦਾ ਦਿਨ ਹੈ, ਡੇਢ ਪਹਿਰ ਦਿਨ ਬਾਕੀ ਬਚਿਆ ਹੈ। ਉਸ ਸਮੇਂ ਅਕਾਲ ਪੁਰਖ ਪਰਮੇਸ਼ਰ ਜੀ ਦੀ ਸ਼ਕਤੀ ਚੰਡੀ ਪ੍ਰਗਟ ਹੋਈ ਹੈ।
ਸਵਈਆ। ਪਉਨ ਪ੍ਰਚੰਡ ਅਖੰਡ ਦਿਸ਼ਾ।
ਸਾਧ ਸੰਗਤ ਜੀ, ਉਸ ਵੇਲੇ ਬੜੀ ਤੇਜ਼ ਹਨੇਰੀ ਹਵਾ ਚੱਲਣ ਲੱਗੀ ਹੈ ਔਰ ਸਾਰੀਆਂ ਦਿਸ਼ਾਵਾਂ ਦੇ ਵਿੱਚ ਇਹ ਹਵਾ ਜਿਹੜੀ ਹੈ ਬੜੇ ਛੁਕਾਟੇ ਪਾ ਰਹੀ ਹੈ।
ਮੰਡਲ ਮਹਿ ਬੜ ਧੂਲ
ਔਰ ਜਗਤ ਦੇ ਵਿੱਚ ਬੜੀ ਭਾਰੀ ਧੂੜ ਉੱਡੀ ਹੈ। ਜਿਸ ਦਿਨ ਬਿਦਤੀ ਜਗਤ ਆਧਾਰ, ਜਗਤ ਦਾ ਆਸਰਾ ਰੂਪ ਪਰਮੇਸ਼ਰ ਦੀ ਚੰਡੀ ਨੇ ਪ੍ਰਗਟ ਹੋਣਾ ਹੈ, ਉਸ ਤੋਂ ਪਹਿਲਾਂ ਦਾ ਜੋ ਵਰਤਾਰਾ ਹੈ, ਮੈਂ ਮੰਡਲ ਮੈਂ ਬੜ ਧੂਲ ਉਡਾਈ। ਕਹਿੰਦੇ ਧਰਤੀ ਤੋਂ ਧੂੜ ਉੱਡ ਕੇ ਆਕਾਸ਼ ਨੂੰ ਜਾ ਚੜ੍ਹੀ ਹੈ। ਬਹੁਤ ਜ਼ਿਆਦੀਆਂ ਹਨੇਰੀਆਂ ਤੇ ਤੂਫਾਨ ਆਏ ਹਨ।
ਘੋਰ ਘਟਾ ਚਹੁ ਓਰ ਘਨਾਸਨ।
ਔਰ ਬੜੀ ਘੋਰ ਘਟਾ, ਚਾਰੇ ਪਾਸਿਆਂ ਤੋਂ ਕਾਲੇ ਬੱਦਲ ਚੜ੍ਹ ਚੜ੍ਹ ਕੇ ਆਏ ਹਨ।
ਘੋਖਤ ਘੋਖ ਘਨੋ ਕਮੁੜਾਈ।
ਔਰ ਬੱਦਲ ਬੜੇ ਗਰਜ ਗਰਜ ਕੇ ਉਮੜ ਉਮੜ ਕੇ ਆਏ ਹਨ, ਕਾਲੀਆਂ ਘਟਾਵਾਂ ਉਮੜ ਉਮੜ ਕੇ ਆਈਆਂ ਹਨ।
ਦੀਰਘ ਦਾਰੁਣ ਦਾਸ ਦਸੋ।
ਆ ਕਹਿੰਦੇ ਬੜੀਆਂ ਭਿਆਨਕ ਦੀਰਣ ਦਾਰਣ ਨਾਦ ਦਸੋ ਦਿਸ। ਕਹਿੰਦੇ ਬੜਾ ਹੀ ਭਿਆਨਕ ਆਵਾਜ਼ਾਂ, ਬੜਾ ਭਿਆਨਕ ਡਰਾਉਣੀ ਸੁਰ ਦਸੋਂ ਦਿਸ਼ਾ ਦੇ ਵਿੱਚ।
ਯੋ ਕੜਕਿਓ ਤੜਤਾ ਤੜਫਾਈ।
ਇਸ ਤਰ੍ਹਾਂ ਆਕਾਸ਼ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ ਨੇ ਜਿਵੇਂ ਬਿਜਲੀ ਤੜਫ ਕੇ ਕੜਕ ਪਈ ਹੋਵੇ, ਜਿਵੇਂ ਬਿਜਲੀ ਕੜਕਦੀ ਹੈ ਨਾ, ਇਦਾਂ ਦੀ ਗੜਗੜਾਹਟ ਉਸ ਵੇਲੇ ਸੁਣਾਈ ਦਿੱਤੀ ਹੈ।
ਇਹ ਸਭ ਲੱਛਣ ਬੀਚ ਆਕਾਸ਼।
ਇਹ ਸਾਰੇ ਲੱਛਣ ਆਕਾਸ਼ ਵਿੱਚ ਹੋ ਰਹੇ ਨੇ। ਧਰਤੀ ਤੇ ਭੂਚਾਲ ਆ ਰਹੇ ਨੇ, ਹਨੇਰੀਆਂ ਤੂਫਾਨ ਚੱਲ ਰਹੇ ਨੇ। ਯਾਨੀ ਜਿਹੜੇ ਪੰਜੇ ਤੱਤ ਹਨ, ਧਰਤੀ ਹੈ, ਜਲ ਹੈ, ਅਗਨੀ ਹੈ, ਵਾਯੂ ਹੈ ਔਰ ਸਭ ਤੋਂ ਵੱਡਾ ਆਕਾਸ਼ ਹੈ। ਇਹਨਾਂ ਪੰਜਾਂ ਤੱਤਾਂ ਦੇ ਵਿੱਚ ਹਲਚਲ ਮਚ ਗਈ ਹੈ, ਖਲਬਲੀ ਮਚ ਗਈ ਹੈ।
ਪ੍ਰਕਾਸ਼ ਭਏ ਡਰ ਦੇ ਸਮੁਦਾਈ।
ਸਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੈ। ਇਤਨੀ ਰੋਸ਼ਨੀ ਹੋ ਗਈ ਹੈ, ਇਤਨੇ ਸੂਰਜਾਂ ਦਾ ਪ੍ਰਕਾਸ਼ ਹੋ ਗਿਆ ਹੈ ਕਿ ਸਾਰਿਆਂ ਨੂੰ ਡਰ ਲੱਗਣ ਲੱਗ ਪਿਆ ਹੈ। ਸਾਰੀ ਸ੍ਰਿਸ਼ਟੀ, 33 ਕਰੋੜ ਦੇਵੀ ਦੇਵਤਾ ਵੀ ਭੈ ਵਿੱਚ ਚੱਲੈ ਲੱਖ ਦਰਿਆਓ। ਜਿਹੜੀ ਮਹਾਰਾਜ ਨੇ ਭੈ ਦੀ ਅਵਸਥਾ ਵਰਣਨ ਕੀਤੀ ਹੈ ਨਾ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰ ਨਾਥ, ਭੈ ਵਿੱਚ ਅਡਾਣੇ ਆਕਾਸ਼। ਉਹਨਾਂ ਸਾਰੀਆਂ ਸ਼ਕਤੀਆਂ ਨੂੰ ਵੀ ਭੈ ਲੱਗਣ ਲੱਗ ਪਿਆ ਹੈ।
ਭੂਮ ਬਿਖੈ ਭੁਚਾਲ ਵਿਸਾਲ।
ਔਰ ਧਰਤੀ ਤੇ ਬੜਾ ਭਾਰੀ ਭੁਚਾਲ ਆ ਰਿਹਾ ਹੈ। ਧਰਤੀ ਜਿਹੜੀ ਹੈ ਥਰ ਥਰ ਕੰਬਣ ਲੱਗ ਪਈ ਹੈ।
ਕਰਾਲ ਭਇਓ ਭੈ ਦਾ ਸਮੁਦਾਈ।
ਔਰ ਬੜਾ ਭਿਆਨਕ ਡਰਾਉਣਾ ਸਾਧ ਸੰਗਤ ਜੀ ਸੀਨ ਬਣ ਗਿਆ ਹੈ। ਸਾਰੇ ਹੀ ਭੈ ਭੀਤ ਹੋ ਗਏ ਹਨ।
ਡੋਲ ਡਗਾ ਮਗ ਭੇੜ ਪਹਾੜ।
ਔਰ ਵੱਡੇ ਵੱਡੇ ਪਹਾੜ ਆਪਸ ਭਿੜਨ ਲੱਗ ਪਏ ਹਨ। ਡੋਲ ਡੋਲ ਕੇ ਨਾ ਪਹਾੜ ਤੇ ਪਹਾੜਾਂ ਦੀਆਂ ਚੋਟੀਆਂ ਆਪਸ 'ਚ ਖਹਿਣ ਲੱਗ ਪਈਆਂ ਹਨ।
ਦੜਾ ਦੜ ਸ਼੍ਰਿੰਗ ਟੁੱਟੈ ਅਧਿਕਾਈ।
ਵੱਡੇ ਵੱਡੇ ਪਹਾੜਾਂ ਦੀਆਂ ਚੋਟੀਆਂ ਦੜਾ ਦੜ ਟੁੱਟ ਕੇ ਧਰਤੀ ਤੇ ਖੱਡਾਂ 'ਚ ਡਿੱਗ ਰਹੀਆਂ ਹਨ, ਪਹਾੜ ਪਾਟਣ ਲੱਗ ਪਏ ਹਨ। ਇਸ ਤਰ੍ਹਾਂ ਦਾ ਉਸ ਵੇਲੇ ਅਨੁਭਵ ਹੋ ਰਿਹਾ ਹੈ, ਭੈ ਸਾਰਿਆਂ ਨੂੰ ਡਰ ਲੱਗ ਰਿਹਾ ਹੈ।
ਸਿੰਧ ਨਦੀ ਉਛਲੈ ਛਲਕੈ।
ਔਰ ਸਮੁੰਦਰ ਉਛਾਲੇ ਮਾਰਨ ਲੱਗ ਪਿਆ ਹੈ। ਨਦੀਆਂ ਦੇ ਵਿੱਚ ਬੜਾ ਭਾਰੀ ਤੇਜ਼ ਤੂਫਾਨ ਆ ਗਿਆ, ਨਦੀਆਂ ਉਛਲ ਰਹੀਆਂ ਹਨ।
ਮੱਛ ਕੱਛਪ ਰਾਛਸ ਇਉ ਡਰ ਪਾਈ।
ਕਹਿੰਦੇ ਬੜੇ ਬੜੇ ਮਗਰਮੱਛ ਤੇ ਸਮੁੰਦਰ ਦੇ ਵੱਡੇ ਵੱਡੇ ਕੱਛੂ ਤੇ ਰਾਖਸ਼ ਵੀ ਸਾਰੇ ਡਰ ਗਏ ਹਨ।
ਕਾਨਨ ਤੇ ਉਖਰੇ ਤਰ ਦੀਰਘ।
ਔਰ ਜੰਗਲਾਂ ਵਿੱਚ ਵੱਡੇ ਵੱਡੇ, ਬੜੇ ਬੜੇ ਵੱਡੇ ਦਰਖਤ ਜਿਹੜੇ ਨੇ ਜੜ੍ਹਾਂ ਤੋਂ ਪੱਟੇ ਗਏ ਨੇ।
ਮੂਲ ਮਹਾਦ੍ਰਿੜ ਕਾਂਡ ਬਢਾਈ।
ਜਿਨ੍ਹਾਂ ਦੀਆਂ ਬੜੀਆਂ ਬੜੀਆਂ ਵੱਡੀਆਂ ਡੂੰਘੀਆਂ ਜੜ੍ਹਾਂ ਸਨ, ਉਹ ਜੜ੍ਹਾਂ ਤੋਂ ਹੀ ਪੁੱਟੇ ਗਏ ਨੇ। ਵੱਡੇ ਵੱਡੇ ਜਿਨ੍ਹਾਂ ਦੇ ਕਾਂਡ ਟਾਹਣੇ ਸਨ, ਉਹ ਵੀ ਟੁੱਟ ਟੁੱਟ ਪੈਂਦੇ ਨੇ।
ਯੋ ਨਭ ਭੂਮ ਮੈਂ ਸ਼ੋਰ ਪਰਿਓ।
ਏਦਾਂ ਧਰਤੀ ਆਕਾਸ਼ ਵਿੱਚ ਸ਼ੋਰ ਪੈ ਗਿਆ ਹੈ।
ਚਉ ਚੱਕਨ ਤਰਾਸ ਪ੍ਰਲੈ ਕੋ ਮਾਨਿਓ।
ਚੌਂ ਚੱਕਣ ਤਰਾਸ ਪਰਲੈ ਕੋ ਮਾਨਿਓ, ਚੌਹਾਂ ਚੱਕਾਂ ਨੇ ਭੈ ਮੰਨਿਆ। ਉੱਤਰ, ਦੱਖਣ, ਪੂਰਬ, ਪੱਛਮ, ਸਾਰੇ ਪਾਸੇ ਸਾਧ ਸੰਗਤ ਜੀ ਇਹ ਪਰਲਾ ਦਾ ਅਨੁਮਾਨ ਕਰਨ ਲੱਗ ਪਏ ਨੇ ਵੀ ਹੁਣ ਪਰਲੋ ਆ ਗਈ, ਬਸ ਥੋੜੇ ਮਿੰਟਾਂ ਵਿੱਚ ਹੀ ਦੁਨੀਆ ਖਤਮ ਹੋ ਜਾਣੀ ਹੈ, ਸਾਰੇ ਪਾਸੇ ਤਹਿਸ ਨਹਿਸ ਹੋ ਜਾਣੀ ਹੈ। ਜਿਵੇਂ ਮੁਸਲਮਾਨ ਵੀਰ ਕਿਆਮਤ ਕਹਿੰਦੇ ਨੇ, ਜਦੋਂ ਸਮੁੰਦਰ ਦਾ ਪਾਣੀ ਉਛਲ ਕੇ ਧਰਤੀ ਤੇ ਆ ਜਾਵੇ ਔਰ ਸਾਰੇ ਪਹਾੜ ਡਗਮਗਾ ਜਾਣ, ਭੁਚਾਲ ਆਉਣ, ਤੂਫਾਨ ਆਉਣ, ਹਨੇਰੀਆਂ ਆਉਣ, ਮਹਾਂਮਾਰੀਆਂ ਫੈਲ ਜਾਣ ਔਰ ਦੁਨੀਆ ਸਮੇਟੀ ਜਾਵੇ, ਇਦਾਂ ਦਾ ਹਾਲਾਤ ਬਣ ਗਿਆ ਹੈ।
ਦੀਰਘ ਨਾਦ ਸੁਨਿਓ ਸਭ ਹੂੰ।
ਉਹ ਪਰਲੋ ਦੀ ਆਵਾਜ਼ ਸਾਰੇ ਪਾਸੇ ਸੁਣਾਈ ਦਿੱਤੀ ਹੈ।
ਬਿਸਮੈ ਮਤ ਹੋਏ ਕਛੂ ਨਹਿ ਜਾਣਿਓ।
ਔਰ ਡਰਦੇ ਹੋਏ ਸਾਰੇ ਬੜੇ ਭੈ ਭੀਤ ਹੋ ਕੇ ਆਪਣੀ ਆਪਣੀ ਥਾਂ ਤੇ ਸੁੰਗੜ ਗਏ ਨੇ। ਸਭ ਦੇਵੀ ਦੇਵਤੇ ਵੀ ਡਰ ਗਏ ਨੇ, ਪਤਾ ਨਹੀਂ ਕੀ ਹੋਣ ਲੱਗਾ ਹੈ। ਕੋਈ ਐਸਾ ਭਿਆਨਕ ਸਮਾਂ ਆ ਗਿਆ ਹੈ ਵੀ ਧਰਤੀ ਤਾਂ ਸਾਰੀ ਥਰ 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 ਕੰਬ ਰਹੀ ਹੈ, ਪਹਾੜ ਡੋਲ ਰਹੇ ਨੇ, ਤੂਫਾਨ ਆ ਰਹੇ ਨੇ, ਹਨੇਰੀਆਂ ਆ ਰਹੀਆਂ ਨੇ ਔਰ ਉੱਪਰੋਂ ਆਕਾਸ਼ ਦੇ ਵਿੱਚੋਂ ਬੜੀਆਂ ਭਿਆਨਕ ਡਰਾਉਣੀਆਂ ਆਵਾਜ਼ਾਂ ਆ ਰਹੀਆਂ ਨੇ। ਇਹ ਸਾਰਾ ਕੁਝ ਦੇਖ ਕੇ ਦੁਨੀਆ ਤਰਾਹ ਤਰਾਹ ਕਰ ਉੱਠੀ ਹੈ।
ਫੂਟ ਪਰੈ ਬ੍ਰਹਮੰਡ ਅਖੰਡ ਹੀ।
ਇਸ ਤਰ੍ਹਾਂ ਲੱਗਣ ਲੱਗ ਪਿਆ ਵੀ ਸਾਰਾ ਹੀ ਬ੍ਰਹਮੰਡ ਟੁੱਟ ਜਾਏਗਾ, ਟੋਟੇ ਟੋਟੇ ਹੋ ਜਾਣਗੇ, ਖਿੱਲਰ ਜਾਏਗੀ ਧਰਤੀ ਸਾਰੀ, ਖਿੱਲਰ ਜਾਏਗਾ ਸਮੁੰਦਰ ਸਾਰਾ, ਖਿੱਲਰ ਜਾਣਗੇ ਚੰਦ, ਸੂਰਜ, ਤਾਰੇ, ਗ੍ਰਹਿ, ਨਛੱਤਰ, ਗਲੈਕਸੀ ਦੇ ਵਿੱਚ ਜੋ ਕੁਝ ਵੀ ਹੈ ਸਭ ਤਹਿਸ ਨਹਿਸ ਹੋ ਜਾਵੇਗਾ। ਇਸ ਤਰ੍ਹਾਂ ਲੋਕਾਂ ਨੂੰ ਅਨੁਭਵ ਦੇ ਵਿੱਚ ਆਇਆ ਹੈ।